ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਜਗਤਾਰ ਸਿੰਘ ਹਿੰਮਤਪੁਰਾ ਤੋਂ। ਸੰਦਲੀ ਸੁਪਨੇ ਚੈਨਲ ਤੇ ਇੱਕ ਹੋਣਹਾਰ ਪਲੇਅਰ ਅਨਮੋਲ ਸਿੰਘ ਮੱਝੂਕੇ, ਜੋ ਕਿ ਨੈਸ਼ਨਲ ਪੱਧਰ ਦਾ ਪਲੇਅਰ ਆ, ਗੋਲਡ ਮੈਡਲਿਸਟ ਆ, ਤੇ ਹਿੰਮਤਪੁਰੇ ਜਿਹੜਾ ਜਿਮ ਬਣੀ ਵੀ ਆਪਾਂ ਉਹਦੇ ਵਿੱਚ ਜਿਮ ਲਾਉਂਦਾ ਸੀ। ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਅਨਮੋਲ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ?
ਹਾਂਜੀ ਹਾਂਜੀ।
ਤੇ ਤੁਸੀਂ ਗੋਲਡ ਮੈਡਲ ਜਿੱਤਿਆ ਨਾ?
ਹਾਂਜੀ, ਗੋਲਡ।
ਕਿਹੜੀ ਗੇਮ ਦੇ ਵਿੱਚ?
ਕਬੱਡੀ national style.
ਕਿਹੜੇ ਸਕੂਲ ਦੇ ਵਿੱਚ ਸਟੱਡੀ ਕਰ ਰਹੇ ਹੋ ਤੁਸੀਂ?
Gobind International Public School.
ਠੀਕ ਹੈ। ਤੇ ਮਿਹਨਤ ਤੁਸੀਂ ਹਿੰਮਤਪੁਰੇ ਆ ਕੇ ਜਿਮ ਦੇ ਵਿੱਚ ਲਾਉਂਦੇ ਹੋ ਨਾ?
ਹਾਂਜੀ, ਇੱਥੇ ਜਿਮ ਲਾਉਂਦਾ।
ਠੀਕ ਹੈ। ਤੇ ਕਿੱਦਾਂ ਦਾ ਮਹਿਸੂਸ ਹੁੰਦਾ ਯਾਰ ਵੀ ਇੱਕ ਤੁਸੀਂ ਗੋਲਡ ਮੈਡਲ ਜਿੱਤਿਆ, ਬਹੁਤ ਵੱਡੀ ਗੱਲ ਹੈ ਨਾ?
ਇਹ ਮਿਹਨਤ ਆ ਜੀ ਬੰਦੇ ਦੀ। ਹੁਣ ਦੇਖੋ, ਜਿਮ ਖੋਲੀ ਵੀ ਹੈਗੀ ਇੱਥੇ।
ਹਾਂਜੀ।
ਤੇ ਮੌਕਾ ਦਿੰਦਾ ਸਾਰਿਆਂ ਨੂੰ।
ਜੀ।
ਫਿਟਨੈਸ, ਬੰਦਾ ਜਿੰਨਾ ਵੱਧ ਫਿੱਟ ਰਹੂਗਾ, ਉਨਾ ਵੱਧ ਸਪੋਰਟਸ 'ਚ ਕਰਦਾ ਗਾ ਫਿਰ।
ਜੀ।
ਤਾਂ ਕਰਕੇ।
ਤੇ ਅੱਗੇ ਕੀ ਪਲੈਨਿੰਗ ਹੈ ਤੁਹਾਡੀ?
ਉਹ ਦੇਖੋ ਜੀ, ਹੁਣ ਸਿਲੈਕਸ਼ਨ ਹੋ ਗਈ SGFI ਲਈ।
ਜੀ।
ਤੇ ਉਸ ਤੋਂ ਬਾਅਦ ਉੱਥੇ ਜਾ ਕੇ ਪਤਾ ਲੱਗੇਗਾ, ਹੁਣ ਜੋ ਟੀਮ ਬਣ ਗਈ ਇੱਕ।
ਜੀ।
ਤੇ ਨਾਲ ਨਾਲ ਇੱਥੇ ਜਿਮ ਲਾ ਰਹੀ ਹੈ।
ਜੀ। ਤੇ ਕੁਲਵੰਤ ਸਿੰਘ, ਤੁਸੀਂ ਹਿੰਮਤਪੁਰੇ ਜਿਹੜੀ ਜਿਮ ਖੋਲੀ ਆ, ਵਧੀਆ ਉਪਰਾਲਾ, ਵਧੀਆ ਨੌਜਵਾਨ ਇੱਥੋਂ ਨਿਕਲ ਰਹੇ ਆ ਨਾ?
ਹਾਂਜੀ।
ਤੇ ਕੀ ਸੋਚ ਲੈ ਕੇ ਚੱਲੇ ਸੀ ਯਾਰ ਵੀ?
ਦੇਖੋ, ਸੋਚ ਅੱਜ ਕੱਲ੍ਹ ਤਾਂ ਮਿਹਨਤ ਇਹੀ ਹੈ ਜੀ। ਬੱਚਾ ਦੇਖ, ਇਹਨਾਂ ਨੇ ਮਿਹਨਤ ਲਾਈ ਹੈ, ਮੇਰੇ ਕੋਲੇ ਅੱਜ ਤੋਂ ਸਾਲ ਪਹਿਲਾਂ ਆਇਆ ਸੀ।
ਜੀ।
ਵਧੀਆ, ਜਾਣੀ ਕਿ ਬੱਚੇ ਦਾ ਉਹੀ ਪਤਾ ਹੀ ਲੱਗ ਜਾਂਦਾ ਵੀ ਇਹ ਜਿਮ ਲਾਉਣ ਵਾਲਾ ਕਿ ਨਹੀਂ ਲਾਉਣ ਵਾਲਾ।
ਜੀ।
ਇਹ ਚੀਜ਼ ਦੇ ਵਿੱਚ ਮੈਂ ਪਹਿਲਾਂ ਹੀ ਦੇਖ ਲੈਂਦਾ ਹੁੰਦਾ ਬੱਚੇ ਨੂੰ। ਵਧੀਆ ਬੱਚੇ ਦੀ ਸਟੈਮਿਨਾ ਵਧੀਆ ਸੀ, ਵਧੀਆ ਅੱਗੇ ਹੁਣ ਗੇਮ 'ਚ ਅੱਗੇ ਪਾਰਟੀਸਪੇਟ ਕੀਤਾ, ਮਿਹਨਤ ਵਧੀਆ ਲਾਉਂਦਾ, ਵਧੀਆ ਵੇਟ ਚੱਕਦਾ। ਇਹੀ ਆ ਬੱਚੇ ਨੂੰ, ਇਹੀ ਉਪਰਾਲਾ ਮੈਂ ਕਹਿੰਦਾ ਕਿ ਆਪਦੇ ਪਿੰਡ ਦੇ ਬੱਚਿਆਂ ਨੂੰ ਵੀ, ਹੋਰ ਪਿੰਡ ਦੇ ਬੱਚਿਆਂ ਨੂੰ ਵੀ ਕਹਿੰਦਾ ਵੀ ਮਿਹਨਤ ਕਰੋ ਤੇ ਗੇਮਾਂ 'ਚ ਆਓ, ਨਸ਼ਾ ਛੱਡੋ।
ਤੇ ਬਾਕੀ ਅੱਜ ਕੱਲ ਦੀ ਜਿਹੜੀ ਨੌਜਵਾਨ ਪੀੜ੍ਹੀ ਹੈ ਨਾ, ਨਸ਼ਿਆਂ ਦੇ ਦੌਰ ਦੇ ਵਿੱਚ ਧੱਸੀ ਜਾ ਰਹੀ ਹੈ।
ਜੀ ਜੀ
ਤੇ ਤੁਹਾਡਾ ਵੀ ਇੱਕ ਨੇਕ ਉਪਰਾਲਾ ਵੀ ਜਿਹੜੇ ਬੱਚਿਆਂ ਨੂੰ ਤੁਸੀਂ ਨਸ਼ਿਆਂ ਤੋਂ ਬਚਾਉਣ ਦੀ ਥੋੜੀ ਜਿਹੀ ਕੋਸ਼ਿਸ਼ ਕਰ ਰਹੇ ਹੋ ਨਾ?
ਹਾਂਜੀ ਹਾਂਜੀ।
ਤੇ ਵਧੀਆ ਗੱਲ ਆ। ਤੇ ਇੱਥੇ ਕਿੰਨੇ ਕੁ ਬੱਚੇ ਤੁਹਾਡੇ ਕੋਲ ਜਿਹੜੇ ਜਿਮ ਲਾਉਣ ਆਉਂਦੇ ਨੇ?
ਮੇਰੇ ਕੋਲੇ ਟੋਟਲ ਇਸ ਟਾਈਮ ਹੈਗੇ ਜੀ 35 ਬੱਚੇ।
ਜੀ।
ਤੇ ਜਿਨ੍ਹਾਂ ਦੇ ਵਿੱਚੋਂ ਉਹ ਮੈਂ ਕੱਲ ਵੀ ਗੱਲ ਤੁਹਾਡੇ ਨਾਲ ਕੀਤੀ ਸੀਗੀ ਤੇ ਤੁਸੀਂ ਦੱਸਿਆ ਸੀ, ਬਾਅਦ ਬੱਚੇ ਆਉਂਦੇ ਆ, ਆ ਜਾਂਦੇ ਆ। ਅੱਜ ਕੱਲ੍ਹ ਦੇ ਬੱਚੇ ਉਹੀ ਆ, ਮਹੀਨਾ ਲਾਉਂਦੇ ਆ, 2 ਮਹੀਨੇ ਲਾਉਂਦੇ, ਵੱਧ ਤੋਂ ਵੱਧ ਸੀਸੇ ਮੂਹਰੇ ਖੜ ਕੇ ਕਹਿ ਦਿੰਦੇ ਸਾਡਾ ਕੁਝ ਬਣਿਆ ਨਹੀਂ। ਪਰ ਇਹ ਤਾਂ ਮਿਹਨਤ ਆ, ਇਹ ਤਾਂ ਰੈਗੂਲਰ ਆ। ਜੇ ਆਪਾਂ ਮਿਹਨਤ ਲਾਵਾਂਗੇ ਰੈਗੂਲਰ, ਕੋਈ ਨਾ ਕੋਈ ਤਪੱਸਿਆ ਕਰਾਂਗੇ, ਉਹਦਾ ਫੇਰ ਫਲ ਮਿਲਦਾ। ਹੁਣ ਤੁਹਾਡੇ ਮੂਹਰੇ ਇੱਕ ਬੱਚਾ ਹੀ ਖੜਾ ਹੀ ਆ।
ਜੀ।
ਨੇ ਸਾਲ ਜਿੰਮ ਲਾਈ ਆ। ਬਾਕੀ ਮਨ ਆ, ਜਦੋਂ ਗੇਮ ਦੇ ਵਿੱਚ ਮਨ ਆ, ਇਹਨੇ ਕੁਛ ਪਤਾ ਵੀ ਕੁਛ ਮੈਂ ਬਣਨਾ ਫੇਰ ਹੀ ਬਣਨਾ। ਗੱਲਾਂ ਗੱਲਾਂ ਕਰਦੇ, ਗੱਲਾਂ 'ਚ ਤਾਂ ਕੋਈ ਫਾਇਦਾ ਨਹੀਂ। ਗੱਲਾਂ ਮਾਰ ਵੀ ਆਪਾਂ ਉਹ ਕਰ ਲਈ, ਉਹ ਕਰ ਲਈ, ਕੋਈ ਫਾਇਦਾ ਨਹੀਂ। ਇਹਦਾ ਕੋਈ ਮਿਹਨਤ ਆ, ਮਿਹਨਤ ਕਰਾਂਗੇ ਤਾਂ ਕੁਛ ਬਣਾਂਗੇ।
ਬਾਕੀ ਸਾਰਾ ਕੁਝ ਮਨ ਮਾਰ ਕੇ ਆ।
ਮਨ ਮਾਰ ਕੇ ਜੀ, ਮਨ ਤੇ ਆ। ਕੋਈ ਵੀ ਫੀਲਡ ਵਿੱਚ ਚਲੇ ਜਾਓ, ਜਿੱਥੇ ਮਰਜ਼ੀ, ਜੇ ਆਪਾਂ ਮਨ ਨਾਲ ਕੋਈ ਮਿਹਨਤ ਕਰਾਂਗੇ ਤਾਂ ਉਹ ਪੂਰੀ ਹੁੰਦੀ ਹੈ, ਨਹੀਂ ਤਾਂ ਬਸ ਇਕੱਲੀਆਂ ਗੱਲਾਂ ਹੀ ਰਹਿ ਜਾਂਦੀਆਂ।
ਜੀ। ਉਹ ਸੰਦਲੀ ਸੁਪਨੇ ਨਾਲ ਇਹਨੂੰ ਫੋਲੋ ਵੀ ਕਰਿਓ, ਸਬਸਕ੍ਰਾਈਬ ਵੀ ਕਰਿਓ ਤੇ ਵੀਡੀਓ ਨੂੰ ਸ਼ੇਅਰ ਵੀ ਕਰੋ। ਇਹੋ ਜਿਹੀਆਂ ਆਪਾਂ ਵੀਡੀਓ ਤੁਹਾਡੇ ਲਈ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ ਜੀ।